ਉਹ ਬੰਦੇ ਦੇਖਣ ਵਾਲੇ ਬਹੁਤ ਆਉਂਦੇ, ਫੋਟੋ ਫਾਟੋ ਖਿੱਚ ਕੇ ਜਾਂਦੇ ਆ, ਬੜੀ ਖੁਸ਼ੀ ਹੁੰਦੀ ਆ। ਦੁਕਾਨ ਵਾਲੇ ਕਈ ਗਾਹਕ ਆਉਂਦੇ ਆ, ਦੇਖ ਕੇ ਵਾਹ ਮੁੱਛਾਂ ਵਾਲੇ ਭਾਈ। ਕਿ ਕਿਤੇ ਚਲਈਏ, ਬੱਸ ਸਟੈਂਡ, ਰੇਲਵੇ ਸਟੇਸ਼ਨ, ਕਿਤੇ ਜਾਈਏ, ਉੱਥੇ ਬੰਦੇ ਘਿਰਦੇ ਬਹੁਤ ਆ ਫੋਟੋ ਖਿੱਚਣ ਵਾਲੇ। ਦਲੀਪ ਕੁਮਾਰ ਮਿਲਿਆ ਉੱਥੇ ਸਟੇਸ਼ਨ ਤੋਂ ਬਾਹਰ ਚਾਹ ਪੀਂਦਾ ਸੀ। ਦਲੀਪ ਕੁਮਾਰ, ਆਹ ਭਾਈ ਮੁੱਛਾਂ ਵਾਲੇ ਭਾਈ, ਕਿੱਥੋਂ ਆਏ ਹੋ? ਆਹ ਘਰੇ ਲੈ ਕੇ ਗਿਆ, ਗੱਲਬਾਤ ਕੀਤੀ ਬੜੇ ਪਿਆਰ ਨਾਲ, ਮਜ਼ਾਕ ਮਜ਼ੂਕ 'ਚ ਮੈਂ ਗੱਲ ਕੀਤੀ। ਮੈਂ, ਸਾਹਿਬ ਜੀ ਆਪ ਅਮੀਰ ਕੈਸੇ ਹੁਆ? दुनिया जीने नहीं देगी, पीने नहीं देगी, खाने नहीं देगी, ना कमाने नहीं देगी। दुनिया में रहना तो काम कर प्यारे। ਮੈਨੂੰ ਬੜੀ ਖੁਸ਼ੀ ਹੋਈ ਦਲੀਪ ਕੁਮਾਰ ਦੀ ਗੱਲ ਸੁਣ ਕੇ।
ਅੱਛਾ ਜੀ। ਹੂੰ।
ਔਰ ਇਹਨੂੰ ਬਾਰਾਂ ਤੇਰ੍ਹਵਾਂ ਸਾਲ ਹੋ ਗਏ ਦਿਲੋਂ, ਦੋਨੋਂ ਸਵਾ ਡੇਢ ਡੇਢ ਫੁੱਟ ਲਾ ਲਓ ਸਾਹਿਬ, ਤਿੰਨ ਫੁੱਟ ਹੈ।
ਹੂੰ।
ਕਈ ਜਗ੍ਹਾ ਮੈਂ ਘੁੰਮ ਫਿਰਿਆ, ਅੰਮ੍ਰਿਤਸਰ ਗਿਆ, ਮੱਥਾ ਟੇਕ ਕੇ ਆਇਆ, ਲੱਖੋਂ ਦੁਨੀਆ ਨੇ ਫੋਟੋ ਖਿਚਾਈ ਮੇਰੇ ਦਰਬਾਰ ਅੰਮ੍ਰਿਤਸਰ ਦਰਬਾਰ ਸਾਹਿਬ। सोना ले जा रहे, चांदी ले जा रहे, रुपये ले जा रहे, मूछ कैसे दे दूं, ਉਹ ਬੜੀ ਬਦਨਾਮੀ ਹੋ ਗਈ। ਉਹ ਬੰਦੇ ਦੇਖਣ ਵਾਲੇ ਬਹੁਤ ਆਉਂਦੇ, ਫੋਟੋ ਫਾਟੋ ਖਿੱਚ ਕੇ ਜਾਂਦੇ ਆ, ਬੜੀ ਖੁਸ਼ੀ ਹੁੰਦੀ ਆ। ਦੁਕਾਨ ਵਾਲੇ ਕਈ ਗਾਹਕ ਆਉਂਦੇ ਆ, ਦੇਖ ਕੇ ਵਾਹ ਮੁੱਛਾਂ ਵਾਲੇ ਭਾਈ ਤੁਹਾਡੇ ਕੋਲ ਆਏ ਆ। ਮੈਂ, ਆਓ ਜੀ, ਦੁਕਾਨ ਤੁਹਾਡੀ ਆ, ਜਿਹੜੇ ਮਰਜ਼ੀ ਟਾਈਮ ਆਓ, ਮਾਲਕ ਹੋ ਤੁਸੀਂ। ਕਈ ਜਗ੍ਹਾ ਮੈਂ ਘੁੰਮੇ ਫਿਰਿਆ, ਬੰਬੇ ਗਿਆ, ਦਲੀਪ ਕੁਮਾਰ ਨੂੰ ਮਿਲ ਕੇ ਆਇਆ ਬੰਬੇ ਵੀਹ ਸਾਲ।
ਦਲੀਪ ਕੁਮਾਰ ਨੂੰ ਮਿਲ ਕੇ ਆਏ?
ਹਾਂਜੀ, ਦਲੀਪ ਕੁਮਾਰ ਨੂੰ ਮਿਲ ਗਿਆ, ਵੀਹ ਸਾਲ ਹੋ ਗਏ ਆ। ਦਲੀਪ ਕੁਮਾਰ ਮਿਲਿਆ ਉੱਥੇ ਸਟੇਸ਼ਨ ਤੋਂ ਬਾਹਰ ਚਾਹ ਪੀਂਦਾ ਸੀ। ਦਲੀਪ ਕੁਮਾਰ, ਆਹ ਭਾਈ ਮੁੱਛਾਂ ਵਾਲੇ ਭਾਈ, ਕਿੱਥੋਂ ਆਏ ਹੋ?
ਹੂੰ।
ਮੈਂ ਸਾਜ ਮੈਂ ਲੁਧਿਆਣੇ ਆ। ਉਹ ਵਿਆਹ ਘਰੇ ਜਾ ਕੇ ਚਾਹ ਪਿਲਾਵਾਂਗਾ।
ਅੱਛਾ।
ਆ ਘਰੇ ਲੈ ਕੇ ਗਿਆ, ਗੱਲਬਾਤ ਕੀਤੀ ਬੜੇ ਪਿਆਰ ਨਾਲ, ਮਜ਼ਾਕ ਮਜ਼ੂਕ 'ਚ ਮੈਂ ਗੱਲ ਕੀਤੀ। ਮੈਂ, ਸਾਹਿਬ ਜੀ ਆਪ ਅਮੀਰ ਕੈਸੇ ਹੁਆ?
<laughs> ਅੱਛਾ।
अमीर कैसे हुआ? ਉਹਨੇ ਗਾਣਾ ਸੁਣਾਈ ਰਾਜੇਸ਼ ਖੰਨੇ ਵਾਲਾ, दुनिया में रहना तो काम कर प्यारे, हाथ जोड़कर सबको सलाम कर प्यारे, दुनिया जीने नहीं देगी, पीने नहीं देगी, खाने नहीं देगी, ना कमाने नहीं देगी, दुनिया में रहना तो काम कर प्यारे। ਮੈਨੂੰ ਬੜੀ ਖੁਸ਼ੀ ਹੋਈ ਦਲੀਪ ਕੁਮਾਰ ਦੀ ਗੱਲ ਸੁਣ ਕੇ।
ਅੱਛਾ ਜੀ। ਹੂੰ।
ਗਾਣੇ ਕਈ ਯਾਦ ਆ ਜਾਂਦੇ ਆ, सोना ले जा रहे, चांदी ले जा रहे, रुपये ले जा रहे, मूछ कैसे दे दूं, ਉਹ ਬੜੀ ਬਦਨਾਮੀ ਹੋ ਗਈ। ਕਈ ਜਗ੍ਹਾ ਮੈਂ ਘੁੰਮ ਫਿਰਿਆ, ਅੰਮ੍ਰਿਤਸਰ ਗਿਆ, ਮੱਥਾ ਟੇਕ ਕੇ ਆਇਆ, ਲੱਖੋਂ ਦੁਨੀਆ ਨੇ ਫੋਟੋ ਖਿਚਾਈ ਮੇਰੇ ਦਰਬਾਰ ਅੰਮ੍ਰਿਤਸਰ ਦਰਬਾਰ ਸਾਹਿਬ।
ਹੂੰ।
ਸੇਵਾਦਾਰ ਨੇ ਵੀ ਫੋਟੋ ਖਿਚਾਈ। ਬੋਲਾ, ਭਾਈ ਮੁੱਛਾਂ ਵਾਲੇ ਤੁਸੀਂ ਕਿੱਥੋਂ ਆਏ ਹੋ? ਮੈਂ ਸਾਈ ਲੁਧਿਆਣੇ ਆਇਆ।
ਹੂੰ।
ਅੱਜ ਤੁਹਾਨੂੰ ਦਰਸ਼ਨ ਕਰਾ ਦਈਏ। ਜਲੰਧਰ ਸ਼ਹਿਰ ਗਿਆ ਸੀ ਮੈਂ, ਬੱਸ ਸਟੈਂਡ ਤੋਂ ਬਾਹਰ ਨਿਕਲਿਆ, ਐਸ ਐਚ ਓ ਗੱਡੀ ਖੜੀ ਸੀ।
ਹੂੰ।
ਮੈਂ ਚਲੋ ਐਸ ਐਚ ਓ ਨੂੰ ਸਲਾਮੀ ਦੇ ਦਈਏ।
ਹੂੰ।
ਇਹ ਐਸੇ ਹੀ ਮੈਂ ਸਲਾਮੀ ਦੀ, ਮੈਡਮ ਜੈ ਹਿੰਦ। ਆਹ ਸਲਾਮੀ ਤਾਂ ਕਬੂਲ ਕਰ ਲਿੱਤੀ ਸੀ। ਇਹ ਐਸ ਆਈ ਨੂੰ ਕਿਹਾ, ਐਸ ਐਚ ਓ ਨੂੰ ਕਿਹਾ, ਮੈਡਮ ਜੀ ਭਾਈ ਦੀ ਮੁੱਛਾਂ ਦੇਖੋ, ਐਸ ਦਾ ਨਕਲੀ ਲਾ ਰੱਖੀ ਹੈ।
ਹੂੰ।
ਇਹ ਐਸੇ ਮੈਡਮ ਜੀ ਅਸਲੀ ਹੈ। ਉਹਨੇ ਸ਼ਰਤ ਲਾ ਲਾ ਹਜ਼ਾਰ ਰੁਪਏ ਦੀ।
ਹੂੰ।
ਉਹਨੇ ਸ਼ਰਤ ਲਾਤੀ ਆ। ਉਹਨੇ ਜੱਗ ਲਿੱਤਾ, ਪਾਣੀ ਦਾ ਭਰਿਆ ਜੱਗ, ਮੇਰੇ ਮੂੰਹ ਤੇ ਡੋਲਿਆ।
ਹੂੰ।
ਮੈਂ ਕਿਹਾ, ਮੈਡਮ ਜੀ ਆ ਕੀ ਕਰਤਾ? ਉਹ ਮੈਂ ਤੇਰੀ ਮੁੱਛਾਂ ਦੇ ਦੇ, ਅਸਲੀ ਆ ਨਕਲੀ ਆ?
ਅੱਛਾ।
ਉਹ ਮੁੱਛਾਂ ਠਿੱਲੀ ਹੋ ਗਈ, ਥੱਲੇ ਥੱਲੇ ਹੋ ਗਈ ਮੁੱਛਾਂ। ਉਹਨੇ ਹਜ਼ਾਰ ਰੁਪਇਆ ਕੱਢ ਲਿਆ, ਫੜੇ ਜੁਰਮਾਨਾ ਪਾਤਾ ਸੀ ਚਲਾਨ ਦਾ। ਅਸੀਂ ਦੁਨੀਆ ਦਾ ਚਲਾਨ ਕਰਦੇ, ਤੂੰ ਸਾਡਾ ਹੀ ਚਲਾਨ ਕਰਤਾ। ਕਈ ਬੰਦੇ ਕਹਿਣ ਵਾਲੇ ਬਹੁਤ ਕੁਝ ਕਹਿ ਜਾਂਦੇ ਮੁੱਛਾਂ ਨੂੰ ਦੇਖਣ ਵਾਸਤੇ।
ਜੀ।
ਕਿ ਕਿਤੇ ਚਲਈਏ, ਬੱਸ ਸਟੈਂਡ, ਰੇਲਵੇ ਸਟੇਸ਼ਨ, ਕਿਤੇ ਜਾਈਏ, ਉੱਥੇ ਬੰਦੇ ਘਿਰਦੇ ਬਹੁਤ ਹੈ ਫੋਟੋ ਖਿੱਚਣ ਵਾਲੇ।
ਹੂੰ।
ਉਹ ਵਾ ਭਾਈ ਤੂੰ ਕਿੱਥੋਂ ਆਇਆ? ਮੈਂ ਕਹਿੰਦਾ ਲੁਧਿਆਣੇ ਦੇ ਆ।
ਹੂੰ।
ਵਾਲਾ ਆ ਤੁਹਾਡੇ ਫੋਟੋ ਖਿਚਾਈ। ਮੈਂ ਕਿਹਾ ਚਲੋ ਜੀ।
ਹੂੰ।
ਕਈ ਜਗ੍ਹਾ ਘੁੰਮ ਫਿਰਿਆ ਵੇ ਆ, ਅੰਦਰ ਚਾਰ ਪੰਜ ਸਾਲ ਹੋਏ, ਦਲੀਪ ਕੁਮਾਰ ਮਿਲਿਆ ਸੀ, ਕਿ ਨਾਮ ਇਹਦਾ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਵੀ ਆਇਆ ਸੀ ਬੱਸ ਸਟੈਂਡ ਤੇ।
ਅੱਛਾ। ਹੂੰ।
ਮੈਂ ਜਾਂਦਾ, ਇੱਕਦਮ ਰੁਕੇਗੀ ਗੱਡੀ। ਉਹ ਭਾਈ ਮੁੱਛਾਂ ਵਾਲੇ ਭਾਈ, ਕਿੱਥੋਂ ਆਏ ਹੋ? ਮੈਂ ਸਾਜੀ ਮੈਂ ਲੁਧਿਆਣੇ ਆਏ ਆ। ਮੈਂ ਕਿਹਾ ਹਾਂ ਹਾਂ, ਮੈਂ ਹਾਂ, ਮੈਂ ਕਿਹਾ ਮੈਂ ਮਦਨ ਲਾਲ ਆਪਣਾ ਮੁਹੱਲਾ ਪ੍ਰਧਾਨ, ਉਹ ਉਹ ਆਪਣਾ ਖਾਸ ਬੰਦਾ, ਆਪਣੇ ਗੱਲਬਾਤ ਹੈ।
ਅੱਛਾ, ਮਤਲਬ ਸਾਰੇ ਤੁਹਾਨੂੰ ਪੁੱਛਦੇ ਆ ਮੁੱਛਾਂ ਨੂੰ।
ਮੈਂ ਕਿਹਾ ਹਾਂਜੀ, ਮੈਂ ਉਹਦੇ ਮੁਹੱਲੇ ਕੋਲ ਰਹਿੰਦਾ ਮੈਂ।
ਅੱਛਾ।
ਹਾਂਜੀ, ਉਹ ਸ਼ੌਂਕ ਰੱਖਣਾ ਬੜਾ ਪਿਆਰ ਨਾਲ ਰੱਖਣਾ ਪੜਦਾ ਜੀ।
ਹਾਂ।
ਇਹਦੀ ਹਿੰਮਤ ਬੜੀ ਹੈ, ਤਾਕਤ ਨਾਲ ਪਾਲਣਾ ਪੜਦਾ ਇਹਨੂੰ ਬੜੀ ਪਿਆਰ ਨਾਲ।
ਹੂੰ।
ਅੱਧਾ ਅੱਧਾ ਰੱਖਣ ਚ ਅੱਧਾ ਇੱਕਦਮ ਨਹੀਂ ਹੁੰਦਾ।
ਹੂੰ।
ਔਰ ਇਹਨੂੰ ਬਾਰਾਂ ਤੇਰ੍ਹਵਾਂ ਸਾਲ ਹੋ ਗਏ ਦੇ ਲੋ, ਦੋਨੋਂ ਸਵਾ ਡੇਢ ਡੇਢ ਫੁੱਟ ਲਾ ਲਓ, ਸਾਹ ਤਿੰਨ ਫੁੱਟ ਹੈ ਲੰਬਾਈ ਦੋਨੋਂ, ਤਿੰਨ ਫੁੱਟ ਹੈ ਨਾਲ ਅੱਧਾ ਖੜੀ ਰਹੇ ਖੜੀ ਰਹੇਗੀ।
ਹੂੰ। ਹਾਂਜੀ। ਹੂੰ।
ਮਿਹਨਤ ਹੀ ਬੜੀ ਹੈ, ਮਿਹਨਤ ਬਹੁਤ ਹੈ।
ਮਿਹਨਤ ਬੜੀ ਹੈ।
ਸਵੇਰੇ ਉੱਠਣ ਨੂੰ ਬੜਾ ਟਾਈਮ ਲੱਗਦਾ ਜੀ। ਆ ਥੋੜਾ ਲੇਟ ਵੀ ਹੋ ਜਾਵਾਂ, ਅੱਧੀ ਫਿੱਟ ਕਰਾਂ, ਅੱਧੀ ਆ ਕੇ ਇੱਥੇ ਫਿੱਟ ਕਰ ਲਾਂਗਾ ਜੀ। ਇਹ ਦੁਨੀਆ ਵਾਲੋ ਚਾय ਵਾਲਾ ਨਾ ਸਮਝੋ, ਪੀਤਾ ਨਹੀਂ ਹੂੰ ਪਿਲਾਈ ਗਈ ਹੈ।
ਅੱਛਾ।
ਉਹ ਸ਼ਰਾਬੀ ਵਾਲਾ ਗਾਣਾ ਸੀ, ਇਹ ਦੁਨੀਆ ਵਾਲੇ ਸ਼ਰਾਬ ਸ਼ਰਾਬੀ ਨਾ ਸਮਝੋ, ਪੀਤਾ ਨਹੀਂ ਹੂੰ ਪਿਲਾਈ ਗਈ ਹੈ। ਉਹ ਹਿਸਾਬ ਹੈ।
ਜੀ, ਜੀ, ਜੀ।